ਬੰਦੇ ਯਾਰ ਇੰਟਰਵਿਊ ਮੋਲ ਫੋੜਾਈ ਆ ਬੜਾ ਜਿਆਦਾ ਮੋਸੋੜਾ ਬੜਾਈ ਜਿਹੜੇ ਚਲਾਕਾਂ ਨੇ ਪਲਾਟਾ ਇਥੇ ਖਣਪੜ ਦਾ ਭੋਜਲ ਰਿਆ ਜੀ ਤੇ 7 ਡੇਪੀ ਮਲਵਾ ਉੱਪਰ ਡੇਪਿਆ ਵਾ ਤੇ ਬਹੁਤ ਜਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ ਤੇ ਜਿੰਨੇ ਲੋਕਾਂ ਨੇ ਅਪੀਲ ਕਰਦੇ ਬੈਲਫੋਨ ਕਲੀਅਰ ਕੀਤੀ ਆ ਉਹ ਗੱਡੀਆਂ ਚਾਰ ਆ ਰਹੀਆਂ ਹੋਰ ਵੀ ਪਹੁੰਚ ਗਏ ਥੇ ਲੋਕ ਥੱਲੇ ਜਿਹੜੇ ਥੱਲੇ ਆਏ ਰੁਕ ਡੇ ਜਾਵੇ ਤੇ ਜਿਹੜੇ ਜਿੰਨਾ ਲੱਤਾਂ ਮਾ ਟੁੱਟਣ ਦਾ ਹਸਲ ਪਜਾਇਆ ਜਾਏ ਨੁਕਸਾਨ ਬਹੁਤ ਹੋ ਜਾਵਾ ਜੇ ਨਿਕਲ ਗਏ ਲੱਤਾਂ ਮਾ ਬਾਹਰ ਟੁੱਟੀਆਂ ਕਾਫੀ ਲੋਕਾਂ ਦੀਆਂ ਥਾਨਪੜ ਦਾ ਭੋਗ ਜੀ ਥਾਨਪੜ ਦਾ ਭੋਗ ਹਾਂ ਜੀ ਇਹ ਕੀ ਲਿੰਪਿਕ ਨਹੀਂ ਬਾਲੇ ਛੱਤੀ ਹਾਂ ਜੀ ਅਜਾ ਨਿਕਲ ਗਏ ਮਲਬਾ ਕੱਢਣ ਦਾ ਇਹ ਬਾ ਵੀ ਕਾਫੀ 40 ਪ੍ਰਸ਼ਾਸਨ ਦੇ ਅਧਿਕਾਰੀ ਨੇ ਮੁਕਰ ਦਿੱਤਾ ਨੇ ਅਜੇ ਨਹੀਂ ਹੁਣੇ ਡਿੱਗਾ ਇਹ ਫੂਲ ਲਾਉਣੇ ਨੂੰ ਕੰਮ ਦੇ ਪਹੁੰਚੇ ਜਾ ਜਗਵਿੰਦਰ ਸਿੰਘ ਜੀ ਹਾਂਜੀ ਕੀ ਹਾਲ ਹੋਇਆ ਇੱਥੇ ਮਿਰਜੀ ਲਾਹਪਰੀ ਦਾ ਮੁੰਡਾ लवली ਵੈਡਿੰਗ ਦਾ ਕੰਮ ਕਰਦਾ ਦੀ ਦੁਕਾਨ ਹੈ ਤੇ ਉਹਨੇ ਖੰਡਪੜ ਸਾਹਿਬ ਦਾ ਅੱਜ ਭੋਗ ਪਵਾਇਆ ਜੀ ਤੇ ਕੁਝ ਥਾਂ ਤੇ ਲੈਂਟਰਾਂ ਤੇ ਕੁਝ ਥਾਂ ਤੇ ਡਾਕਟਰ ਬਾਲੇ ਸੀ ਉਹ ਸੰਤ ਜਿਆਦੀ ਹੋਣ ਕਰਕੇ ਤੇ ਉਹ ਜਿਹੜੀ ਛਾਤ ਉਹ ਡਿੱਗ ਪਈ ਆ ਜੀ ਉਸ 40 50 ਦੇ ਕਰੀਬ ਜਿਹੜੀ ਥੱਲੇ ਸੰਤਾਂ ਬੈਠੇ ਆ ਉਹ ਥੱਲੇ ਆ ਗਏ ਆ ਤੇ ਕਾਫੀ ਨੁਕਸਾਨ ਹੋਇਆ ਜੀ ਹੁਣ ਜੇ ਜਿਹੜੇ ਬੱਚੇ ਆ ਬੱਚੇ ਤੇ ਜੇ ਬਾਹਰ ਨਹੀਂ ਅਸੀਂ ਕੱਢ ਪਾਏ ਸਾਰੇ ਵੀਰ ਸਹਯੋਗ ਲਾਉਂਦੇ ਆ ਮਿਹਨਤ ਕਰਨਦੇ ਆ ਕਈਆਂ ਲੱਤ ਟੁੱਟ ਗਈ ਕਹਿੰਦੀ ਬਾਹਰ ਕੇ ਸਿਰ ਚ ਸੱਟ ਲੱਗੀ ਆ ਬਹੁਤ ਜਿਆਦਾ ਨੁਕਸਾਨ ਹੋਇਆ ਜੀ ਐਮੂਲੈਂਸ ਸਰਕਾਰੀ ਹਸਪਤਲ ਗੱਲੋ ਇਹ ਚਾਰ ਐਮੂਲੈਂਸ ਕਹਿੰਦੇ ਭੇਜ ਰਹੇ ਆ ਵੇਖੋ ਹੁਣ ਕਦੋਂ ਆਉਂਦੀ ਆ ਜੀ